ਕਿ ਯਾਰ ਕਹਿੰਦੇ ਜੱਗ ਤੇ ਹੋਰ ਬਥੇਰੀਆਂ।
ਹਾਂ।
ਮੈਂ ਕਿਹਾ ਮੈਨੂੰ ਉਹ ਛੱਡ ਕੇ ਉਹੀ ਚਾਹੀਦੀ ਆ।
ਅੱਛਾ।
ਕਹਿੰਦੇ ਕਮਲਿਆ ਤੂੰ ਕੱਲਾ ਹੀ ਬੋਲਦਾ ਰਹਿਣਾ, ਆਪਦਾ ਹਾਲ ਤਾਂ ਦੇਖ।
ਹਾਂ।
ਕਮਲਿਆ ਤੂੰ ਕੱਲਾ ਬੋਲਦਾ ਰਹਿਣਾ, ਆਪਦਾ ਹਾਲ ਤਾਂ ਦੇਖ।
ਹਾਂ।
ਮੈਂ ਕਿਹਾ ਬਈ, ਬਾਤ ਬਟੂਏ ਚ ਪਈ ਉਹਦੀ ਫੋਟੋ ਨਾ ਪਾਈਦੀ ਆ।
ਹਾਂ। ਆਏ ਹਾਏ।
ਭਾਵੇਂ ਲੱਖ ਮਾੜੀ ਉਹ ਕਰਕੇ ਤੁਰ ਗਈ।
ਹਾਂ।
ਪਰ ਅੱਜ ਤੱਕ ਕਿਹਾ ਨਹੀਂ ਮਾੜਾ ਉਹਨੂੰ ਫੱਕਰ ਨੇ।
ਅੱਛਾ।
ਕੱਦ ਨਿੱਕਾ, ਸਾਦਗੀ ਸੋਹਣੀ, ਉਹਦੀਆਂ ਸਿਫਤਾਂ ਕੀ।
ਹਾਂ।
ਉੱਤੋਂ ਮੇਰੇ ਨਾਂ ਦੇ ਵਿੱਚ ਉਹਦੇ ਨਾਂ ਦੇ ਦੋ ਅੱਖਰ ਨੇ।
ਹਾਏ ਓਏ।
ਤੇ ਰਹਿੰਦੀ ਜ਼ਿੰਦਗੀ ਲੰਘੂ ਏਦਾਂ।
ਹਾਂ।
ਉਹਦੀ ਯਾਦ ਨਾ ਲੈ ਕੇ ਲਾਵਾਂ ਮੈਂ ਇੱਕ ਘਰ ਵਸਾ ਲੂੰਗਾ।
ਅੱਛਾ।
ਤੇ ਉਹਨੂੰ ਕਰਦਾ ਕਿੰਨੀ ਮੁਹੱਬਤ ਮੈਨੂੰ ਹੱਦ ਨਾ ਪੁੱਛੋ।
ਹਾਂ।
ਉਹ ਝੂਠੀ ਹੋ ਕੇ ਵੀ ਆ ਜੇ ਫਿਰ ਵੀ ਗਲ ਨਾਲ ਲਾ ਲੂੰਗਾ।
ਹਾਏ ਹਾਏ।
ਤੇ ਜੇ ਉੱਜੜਿਆਂ ਵਿੱਚ ਮੇਰਾ ਨਾਮ ਨਾ ਆਵੇ, ਸਮਝੋ ਦੂਜੀ ਅੱਖ ਕੋਈ ਰੋਈ ਨਹੀਂ।
ਹਾਂ। ਅੱਛਾ।
ਯਾਰ ਕਹਿੰਦੇ ਜੱਗ ਹੋਰ ਬਥੇਰੀਆਂ।
ਹਾਂ।
ਮੈਂ ਕਿਹਾ ਨਾ ਨਾ ਬਈ, ਜੇ ਉਹ ਨਹੀਂ ਤਾਂ ਕੋਈ ਨਹੀਂ।
ਹਾਏ ਓਏ।